ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Chohan_PB31 ਤੇ। ਕਿਸਾਨ ਵੀਰੋ, ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ ਮੱਝ ਦੀ। ਘਰੇਲੂ ਕਿਸਾਨ ਵੀਰਾਂ ਕੋਲੇ ਮੱਝ ਹੈ ਤੇ ਮੱਝ ਵੀਰਾਂ ਨੇ ਸੇਲ ਕਰਨੀ ਹੈ। ਬਾਕੀ ਪੂਰੀ ਡਿਟੇਲ ਵੀਰ ਵਰਗਿਆਂ ਤੋਂ ਆਪਾਂ ਜਾਣਦੇ ਹਾਂ, ਕਿੰਨਾ ਕੁ ਦੁੱਧ ਬਾਅਦ ਕੱਢਿਆ ਹੈ, ਕਿੰਨਵੇਂ ਸੂਏ ਹੈ। ਬਾਕੀ ਹਾਈਟ ਲੈਂਥ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਕੁ ਹਾਈਟ ਲੈਂਥ ਹੈ, ਕਿੰਨਾ ਕੁ ਬਾਡੀ weight ਹੈ, ਉਹ ਸਾਰਾ ਤੁਹਾਨੂੰ ਕੈਮਰੇ ਸਾਹਮਣੇ ਨਜ਼ਰ ਇੱਕ ਵਾਰ ਮਾਰੇ ਹੋਣਗੇ। ਗੱਭਣ ਮੱਝ ਹੈ, ਸੂਣ 'ਚ ਹਜੇ ਮੰਨ ਕੇ ਚੱਲੋ ਵੀਰਾਂ ਦੇ ਦੱਸਣ ਦੇ ਮੁਤਾਬਕ 10 ਤੋਂ 15 ਦਿਨ ਪਏ ਹੈ। ਬਾਕੀ ਇੱਕ ਦੋ ਦਿਨਾਂ ਦਾ ਇੱਧਰ ਉੱਧਰ ਵੀ ਹੋ ਜਾਂਦਾ, ਉਹ ਕਿਸਾਨ ਵੀਰ ਵੀਡੀਓ ਦੇਖ ਕੇ ਜੱਜ ਕਰ ਸਕਦੇ ਆ। ਤੇ ਆਓ ਵੀਰੋ, ਤੁਹਾਡੀ ਕਰਵਾਉਂਦੇ ਆ ਗੱਲ ਕਿਸਾਨ ਵੀਰ ਦੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ ਆਪਾਂ ਖੜੇ ਆ ਇੱਥੇ, ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਵੀਰੇ ਮਾਖਾ ਪਿੰਡ ਹੈ ਇਹ, ਮੰਨ ਲਓ ਮਾਨਸਾ ਦੇ 15 ਕਿਲੋਮੀਟਰ ਨੇੜੇ ਆ।
ਜੀ। ਜੀ।
ਤੇ ਨੰਬਰ ਆਪਣਾ 99140 77116।
ਜੀ। ਠੀਕ ਹੈ ਜੀ।
77616। ਬਾਕੀ ਆਪਾਂ 99140 77616।
ਦੁਬਾਰੇ ਫਿਰ ਬੋਲ ਦਿਓ ਜੀ। ਠੀਕ ਹੈ ਬਾਈ ਜੀ। ਤੇ ਮੱਝ ਵੀਰੇ ਕਿੰਨਵੇਂ ਸੂਏ? ਇੱਧਰ ਹੋ ਜਾਓ ਥੋੜ੍ਹਾ ਜਿਹਾ।
ਇਹ ਵੀ ਤੀਜੇ ਸੂਏ ਆ ਬਈ, ਤੇ ਆਪਣੇ ਦੂਜੇ ਤੀਜੇ ਸੂਏ ਸੂਣਾਗਾ, ਤੇ ਦੂਜੇ ਸੂਏ ਨੇ 13-14 ਲੀਟਰ ਵਧੀਆ ਦੁੱਧ ਦਿੱਤਾ।
ਠੀਕ ਹੈ ਬਾਈ ਜੀ। ਠੀਕ ਹੈ ਜੀ ਬਾਈ।
ਹਾਂ, ਤੇ ਹੁਣ ਵੀ ਨਾ ਨਾ, ਘਰੇਲੂ ਆ ਬਈ, ਘਰੇਲੂ ਆ।
ਠੀਕ ਹੈ ਬਾਈ ਜੀ। ਵਪਾਰ ਲੈਣ ਦਾ ਕੰਮ ਹੈ ਵੀਰੇ ਆਪਣਾ ਕਿ ਘਰੇਲੂ ਮੱਝ ਹੈ ਜੀ? ਠੀਕ ਹੈ ਬਾਈ ਜੀ।
ਪਸ਼ੂ ਜ਼ਿਆਦਾ ਵੱਧ ਗਏ ਸੀ ਤਾਂ ਕਰਕੇ ਪਤਾ ਸੇਲ ਪਰਚੇਜ ਕਰਨੀ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਇਸ ਵਾਰ ਉਮੀਦ ਕਰਦੇ ਹਾਂ ਵੀ ਲੀਟਰ 2 ਲੀਟਰ ਚੰਗੀ ਕੇਅਰ ਵਾਲਾ ਬੰਦਾ ਜ਼ਿਆਦਾ ਹੀ ਕੱਢ ਲੂਗਾ।
ਹਾਂ ਹਾਂ, ਜ਼ਿਆਦਾ ਕੱਢ ਲੂਗੀ ਐਤਕੀ, ਹੋ ਸਕਦਾ 14 15 15 ਲੀਟਰ ਵਾਂਗੂ ਕੱਢੇ।
ਠੀਕ ਹੈ ਜੀ।
ਹਾਂ, ਕਹਿ ਬੁਲਾਉਣ ਨੂੰ ਕਿੰਨਾ ਮਰਜ਼ੀ ਬੁਲਾ ਲਈਏ।
ਤੇ ਠੀਕ ਹੈ, ਨਹੀਂ ਸਹੀ ਗੱਲ ਹੈ ਜੀ, ਬੋਲਣਾ ਉਨਾ ਹੀ ਚਾਹੀਦਾ ਜਿੰਨਾ ਮੰਨ ਲਓ ਪਸ਼ੂ ਕੱਢਦੇ।
ਬਸ।
ਠੀਕ ਹੈ, ਕਈ ਲੋਕ ਹਰ ਤਰ੍ਹਾਂ ਦੇ ਲੋਕ ਆ ਵੀ ਕਈ ਵਾਰੀ 20 ਕਹਿ ਦਿੰਦੇ ਆ ਤੇ ਨਿਕਲਦਾ 15 ਬਾਅਦ ਚੋਂ।
ਹਾਂ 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 ਹਾਂ, ਬਸ ਇਹ ਕੱਚੀ 10 ਕੁ ਦਿਨਾਂ ਦੀ ਕੱਚੀ ਆ ਬਸ।
ਠੀਕ ਹੈ ਬਾਈ ਜੀ, ਠੀਕ ਹੈ। ਤੋ ਕਿਸਾਨ ਵੀਰੋ, ਤੁਸੀਂ ਵੀਰ ਵਰਗਿਆਂ ਤੋਂ ਗੱਲਬਾਤ ਸਾਰੀ ਸੁਣੀ ਲਈ ਹੈ ਤੇ ਰੇਟ ਭਾਅ ਦੀ ਵੀ ਆਪਾਂ ਗੱਲ ਦੱਸਾਂਗੇ ਵੀਰ ਵਰਗਿਆਂ ਨੂੰ। ਇੱਕ ਵਾਰ ਤੁਸੀਂ ਮੱਝ ਦੇ ਥਣ ਵਗੈਰਾ ਚੈੱਕ ਕਰ ਲਓ, ਅੱਡਰ ਬਿਲਕੁਲ ਸਾਫ਼ ਆ, ਇੱਕੋ ਜਿਹੇ ਥਣ ਨੇ, ਇੱਕੋ ਜਿਹੇ ਗੈਪ ਤੇ ਥਣ ਲੱਗੇ ਨੇ। ਦੇਖੋ, ਤੁਹਾਨੂੰ ਕਿਸਾਨ ਵੀਰਾਂ ਨੂੰ ਸਾਰਾ ਦਿਸ ਹੀ ਗਿਆ ਹੋਣਾ ਵੀ ਕਿੰਨੀ ਸ਼ਾਨਦਾਰ ਲੇਵੇਦਾਰ ਮੱਝ ਹੈਗੀ। ਤੇ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ। ਵੀਰ ਜੀ ਚਲਾ ਦਿਓ ਇੱਕ ਵਾਰੀ। ਤੇ ਬਾਈ ਜੀ ਆ ਜਾਓ, ਇਹਦੀ ਸਾਨੂੰ ਮੁੱਲ ਵਾਲੀ ਦੀ ਡਿਟੇਲ ਦੇ ਦਿਓ ਇੱਕ ਵਾਰ।
ਹਾਂ
ਇਹਦਾ ਕੀ ਭਾਅ ਭਾਂਤ ਕੀਤਾ ਬਾਈ ਜੀ?
ਬਈ, ਦੇਣ ਲੈਣ ਵਾਲਾ ਆਪਾਂ ਡੇਢ 1 ਲੱਖ।
ਦੇਣ ਲੈਣ ਵਾਲੇ ਦੱਸੋ ਵੀਰ ਜੀ ਇੱਥੇ। ਠੀਕ ਹੈ, ਬਾਕੀ ਮਾਨ ਸਨਮਾਨ?
ਕੋਈ ਗੱਲ ਨਹੀਂ, ਮੌਕੇ ਤੇ ਕਰ ਦਾਂਗੇ।
ਠੀਕ ਹੈ ਬਾਈ ਜੀ। ਕਿਸਾਨ ਵੀਰੋ, 1.5 ਲੱਖ ਰੁਪਇਆ ਵੀਰ ਨੇ ਡਿਮਾਂਡ ਕੀਤੀ ਆ ਤੇ ਮਾਨ ਸਨਮਾਨ ਖੁੱਲਾ ਕਰ ਦੇਣਗੇ, ਕੋਈ ਚੱਕਰ ਨਹੀਂ, ਤੁਸੀਂ ਕਾਲ ਕਰ ਸਕਦੇ ਹੋ। ਵੀਰ ਜੀਆਂ ਦਾ ਨੰਬਰ ਆਪਾਂ ਇਹਦੇ ਸਕਰੀਨ ਤੇ ਉੱਤੇ ਚੱਲ ਰਿਹਾ, ਤੁਸੀਂ ਇਸੇ ਨੰਬਰ ਤੇ ਕਾਲ ਕਰ ਸਕਦੇ ਹੋ। ਐਨੀ ਟਾਈਮ WhatsApp ਤੇ ਮੱਝ ਦੀ ਵੀਡੀਓ ਮੰਗਾ ਸਕਦੇ ਹੋ। ਤੇ ਮੱਝ ਤੁਸੀਂ ਚੰਗੀ ਤਰ੍ਹਾਂ ਵੇਖ ਹੀ ਲਈ ਹੈ। ਦੁਬਾਰਾ ਫਿਰ ਤੋਂ ਮੈਂ ਇੱਕ ਵਾਰ ਥਣ ਹਵਾਨੇ ਦੀ ਮੈਂ ਤੁਹਾਨੂੰ ਕਲਿੱਪ ਜ਼ਰੂਰ ਦਿਖਾ ਦੂੰਗਾ। ਇੱਕੋ ਜਿਹੇ ਚਾਰੇ ਥਣ ਨੇ, ਇੱਕੋ ਜਿਹੇ ਗੈਪ ਤੇ ਲੱਗੇ ਨੇ ਤੇ ਬਿਲਕੁਲ ਸਾਫ਼ ਅੱਡਰ ਦੀ ਮੱਝ ਹੈ। ਤੇ ਕਿਸਾਨ ਵੀਰੋ, ਦਿੱਤੇ ਹੋਏ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਰੇਟ ਤੁਹਾਨੂੰ ਵੀਰ ਜੀ ਵਰਗਿਆਂ ਨੇ ਕਿਹਾ ਇੱਕ ਵਾਰ ਡਿਮਾਂਡ ਦੱਸਤੀ ਹੈ, ਬਾਕੀ ਮੌਕੇ ਤੇ ਮਾਨ ਸਨਮਾਨ ਖੁੱਲਾ ਹੋ ਜਾਊਗਾ। ਇਹ ਪਿੰਡ ਹੈ ਮਾਖਾ ਪਿੰਡ ਹੈ, ਮੂਸੇ ਦੇ ਬਿਲਕੁਲ ਨਾਲ ਹੈ, ਜ਼ਿਲ੍ਹਾ ਮਾਨਸਾ। ਕਾਲ ਕਰਕੇ ਤੁਸੀਂ ਵੀਰ ਜੀਆਂ ਤੋਂ ਡਿਟੇਲ ਲੈ ਸਕਦੇ ਹੋ। ਤੇ ਦੁਬਾਰਾ ਫਿਰ ਤੋਂ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜਿਹੜੇ ਨਵੇਂ ਕਿਸਾਨ ਵੀਰ ਨੇ ਸਾਡੇ ਚੈਨਲ ਤੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਮਿਹਰਬਾਨੀ, ਸ਼ੁਕਰੀਆ।